ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਮਹਾਰਾਜ ਜੀਆਂ ਨੇ ਐਸੀ ਕਿਰਪਾ ਕੀਤੀ ਹੈ, ਸਭ ਲੋਕਾਈ ਨੂੰ ਵਾਹਿਗੁਰੂ ਮੰਤਰ ਦੇ ਕੇ ਮਹਾਰਾਜ ਜੀਆਂ ਨੇ ਦੁੱਖਾਂ ਵਿੱਚੋਂ ਕੱਢਿਆ ਹੈ। ਖਾਲਸਾ ਜੀ, ਜੇ ਅੱਜ ਆਪਾਂ ਵੀ ਮਹਾਰਾਜ ਦੇ ਨਾਮ ਨਾਲ ਜੁੜ ਜਾਈਏ, ਸਤਿਗੁਰਾਂ ਦੇ ਨਾਮ ਦਾ ਆਰਾਧਨ ਕਰਨ ਲੱਗ ਪਈਏ, ਤੇ ਉਹ ਜੋ ਸੰਸਾਰ ਦੁੱਖਾਂ ਨਾਲ ਭਰਿਆ ਹੋਇਆ, ਨਿੱਤ ਨਵੀਂ ਮੁਸੀਬਤ ਪੈਂਦੀ ਹੈ ਗਲ, ਨਿੱਤ ਨਵਾਂ ਕਸ਼ਟ ਆ ਖੜਦਾ ਹੈ, ਨੁਕਸਾਨ ਹੋ ਜਾਂਦਾ ਹੈ, ਦੁੱਖਾਂ ਵਿੱਚ ਪਏ ਹੋਏ ਹਾਂ। ਜੇ ਮਹਾਰਾਜ ਦੀ ਕਿਰਪਾ ਵਰਤੇ, ਸਤਿਗੁਰਾਂ ਦੀ ਮਿਹਰ ਹੋਵੇ ਤੇ ਆਪਾਂ ਮਹਾਰਾਜ ਦੇ ਨਾਮ ਨਾਲ ਜੁੜ ਜਾਈਏ ਨਾ, ਤੇ ਖਾਲਸਾ ਜੀ ਸਭੇ ਦੁੱਖ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਨਾਮ ਜਿਹੜਾ ਹੈ ਉਹ ਇਕੱਲਾ ਇੱਥੇ ਲੋਕ ਵਿੱਚ ਨਹੀਂ, ਪਰਲੋਕ ਵਿੱਚ ਵੀ ਸਹਾਇਤਾ ਕਰਦਾ ਹੈ। ਗੁਰੂ ਕਾ ਨਾਮ ਜੋ ਮਹਾਰਾਜ ਨੇ ਉਪਦੇਸ਼ ਦੇਣਾ ਕੀਤਾ ਹੈ ਸਾਰੀ ਸ੍ਰਿਸ਼ਟੀ ਨੂੰ ਵਾਹਿਗੁਰੂ ਮੰਤਰ ਦਾ, ਤੇ ਖਾਲਸਾ ਜੀ ਇਹ ਮੰਤਰ ਵਿੱਚ ਐਸਾ ਬਲ ਹੈ, ਐਸੀ ਕਿਰਪਾ ਹੈ ਕਿ ਇਸ ਮੰਤਰ ਨੂੰ ਜਿਹੜਾ ਵੀ ਜਪਦਾ ਹੈ ਉਹਦੇ ਖਾਲਸਾ ਜੀ ਦੁੱਖ ਦੂਰ ਹੋ ਜਾਂਦੇ ਹਨ। ਮਹਾਰਾਜ ਕਿਰਪਾ ਕਰਨ ਸਾਨੂੰ ਸੁਮੱਤ ਆਵੇ। ਮਹਾਰਾਜ ਕਹਿੰਦੇ ਨਾਮ ਇੱਥੇ ਤੇ ਸਹਾਇਤਾ ਕਰਦਾ ਹੀ ਕਰਦਾ, ਜੇ ਕੋਈ ਆਪਣੀ ਰਸਨਾ ਦੇ ਨਾਲ ਵਾਹਿਗੁਰੂ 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 ਜਪਦਾ ਹੈ, ਰਸਨਾ ਤੋਂ ਧਿਆਉਂਦਾ ਹੈ, ਤੇ ਖਾਲਸਾ ਜੀ ਇੱਥੇ ਤੇ ਸੁੱਖ ਮਿਲਦੇ ਹੀ ਹਨ। ਗਰੀਬੀ ਕੱਟੀ ਜਾਂਦੀ ਹੈ, ਦਲਿੱਦਰ ਦੂਰ ਹੋ ਜਾਂਦਾ ਹੈ, ਸੁੱਖ ਮਿਲ ਜਾਂਦੇ ਹਨ, ਦੁੱਖ ਨਾਸ ਹੋ ਜਾਂਦੇ ਹਨ, ਅੜੇ ਮੋਰਚੇ ਫਤਿਹ ਹੋ ਜਾਂਦੇ ਹਨ, ਸੋ ਆਰੰਭੇ ਕਾਰਜ ਰਾਸ ਹੋ ਜਾਂਦੇ ਹਨ ਇਸ ਮੰਤਰ ਦੇ ਨਾਲ। ਉਥੇ ਪਰਲੋਕ ਵਿੱਚ ਖਾਲਸਾ ਜੀ ਜਮ ਇਸ ਮੰਤਰ ਦੇ ਜਪੇ ਹੋਏ ਮਨੁੱਖ ਤੋਂ ਡਰਦੇ ਹਨ। ਜਮ ਕੁਛ ਨਹੀਂ ਕਹਿੰਦੇ ਜਿਹਨੇ ਨਾਮ ਜਪਿਆ ਹੋਵੇ। ਖਾਲਸਾ ਜੀ ਉੱਥੇ ਸਹਾਇਤਾ ਕਰਨ ਵਾਲਾ ਕੋਈ ਨਹੀਂ ਹੁੰਦਾ, ਉੱਥੇ ਨਾਮ ਸਹਾਇਤਾ ਕਰਦਾ ਜਿਹਨੇ ਮਾਤ ਲੋਕ ਵਿੱਚ ਜਪਿਆ ਹੋਵੇ। ਸੋ ਇਸ ਕਰਕੇ ਗੁਰਮੁਖੋ ਵਾਹਿਗੁਰੂ ਜੀ ਦਾ ਨਾਮ ਜਪਿਆ ਕਰੋ। ਆਪਾਂ ਕਿੰਨੇ ਦਿਨਾਂ ਤੋਂ ਵਾਹਿਗੁਰੂ ਮੰਤਰ ਦੀ ਖਾਲਸਾ ਜੀ ਮਹਿਮਾ ਕਰ ਰਹੇ ਸਾਂ, ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਣਾ ਕੀਤੀ ਹੈ। ਸੋ ਉੱਥੇ ਹੀ ਮਹਾਰਾਜ ਨੇ ਦੱਸਿਆ ਵੀ ਹੈ ਇਹ ਨਾਮ ਜਿਹੜਾ ਹੈ ਕਿੱਥੇ ਕਿੱਥੇ ਸਹਾਇਤਾ ਕਰਦਾ। ਮਹਾਰਾਜ ਜੀਆਂ ਨੇ ਉਹ ਵੀ ਦੱਸਣਾ ਕੀਤਾ ਹੈ ਖਾਲਸਾ ਜੀ। ਤੇ ਨਾਮ ਦੀ ਮਹਿਮਾ ਹੈ ਕੋਈ ਕਰ ਨਹੀਂ ਸਕਦਾ। ਜਿੱਥੇ ਨਾਮ ਸਹਾਇਤਾ ਕਰਦਾ ਹੈ ਉੱਥੇ ਖਾਲਸਾ ਜੀ ਕੋਈ ਹੋਰ ਨਹੀਂ ਸਹਾਇਤਾ ਕਰ ਸਕਦਾ। ਮਹਾਰਾਜ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਪਾਈ, ਜਿੱਥੇ ਜਾ ਕੇ ਨਾ ਤੇ ਮਾਂ ਸਹਾਇਤਾ ਕਰ ਸਕਦੀ ਹੈ, ਨਾ ਪਿਓ ਸਹਾਇਤਾ ਕਰ ਸਕਦਾ, ਨਾ ਪੁੱਤਰ, ਨਾ ਮਿੱਤਰ, ਨਾ ਭਰਾ, ਕੋਈ ਵੀ ਸਾਥੀ ਜਿੱਥੇ ਜਾ ਕੇ ਸਹਾਇਤਾ ਨਹੀਂ ਕਰ ਸਕਦਾ। ਹੁਣ ਮੰਨ ਲਓ ਇੱਥੇ ਮਾਤ ਲੋਕ ਹੈ, ਵੈਸੇ ਤੇ ਇੱਥੇ ਵੀ ਕੋਈ ਬਾਂਹ ਨਹੀਂ ਫੜਦਾ, ਪਰ ਖਾਲਸਾ ਜੀ, ਫਿਰ ਵੀ ਆਪਾਂ ਨੂੰ ਸਹਾਰਾ ਹੁੰਦਾ ਕਿ ਸਾਡੀ ਮਾਂ ਪਿਓ ਸਾਡਾ ਸਾਥ ਦੇਣਗੇ, ਸਾਡੇ ਭੈਣ ਭਾਈ ਸਾਡਾ ਸਾਥ ਦੇਣਗੇ। ਪਰ ਉਹ ਜਿਹੜਾ ਪਰਲੋਕ ਹੈ, ਉੱਥੇ ਖਾਲਸਾ ਜੀ ਇਹ ਕੋਈ ਵੀ ਸਹਾਇਤਾ ਕਰ ਨਹੀਂ ਸਕਦਾ, ਕਿਉਂਕਿ ਉੱਥੇ ਪਹੁੰਚ ਨਹੀਂ ਸਕਦੇ। ਆਪੋ ਆਪਣੀ ਵਾਰੀ ਅਨੁਸਾਰ ਜਾਣਾ ਪੈਂਦਾ, ਕਿਸੇ ਨਾਲ ਕੋਈ ਨਹੀਂ ਜਾਂਦਾ। ਹਾਂ, ਗੁਰਮੁਖਾਂ ਦੀ ਖੇਡ ਵੱਖਰੀ ਹੈ, ਉਹ ਜਾ ਸਕਦੇ ਆ, ਪਰ ਖਾਲਸਾ ਜੀ ਇੱਥੇ ਮਨੁੱਖ ਨਹੀਂ ਕਿਸੇ ਦੇ ਨਾਲ ਸੰਗੀ ਬਣ ਕੇ ਜਾ ਸਕਦਾ। ਤੇ ਮਹਾਰਾਜ ਕਹਿੰਦੇ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਮਹਾਰਾਜ ਕਹਿੰਦੇ, ਮਨਾ ਉੱਥੇ ਤੇਰੀ ਸਹਾਇਤਾ ਕਰਨ ਵਾਲਾ ਨਾਮ ਹੋਵੇਗਾ। ਜਿਹੜਾ ਨਾਮ ਤੂੰ ਜਪਿਆ ਹੈ ਨਾ, ਜਿਹਨੂੰ ਵਾਹਿਗੁਰੂ ਵਾਹਿਗੁਰੂ ਕਰਕੇ ਹਿਰਦੇ ਵਿੱਚ ਵਸਾਇਆ ਹੈ, ਰਸਨਾ ਦੇ ਨਾਲ ਜਪਣਾ ਕੀਤਾ ਹੈ, ਜਪ ਕੀਤਾ ਹੈ ਜਿਸ ਨਾਮ ਦਾ, ਉਹ ਨਾਮ ਉੱਥੇ ਸਹਾਇਤਾ ਕਰੇਗਾ ਜਿੱਥੇ ਤੇਰਾ ਕੋਈ ਵੀ ਸਾਕ ਸੰਬੰਧੀ ਨਹੀਂ ਆ ਸਕਦਾ। ਤੇ ਮਹਾਰਾਜ ਕਹਿੰਦੇ, ਜਹ ਮਹਾ ਭਿਆਨ ਦੂਤ ਜਮ ਦਲੈ, ਜਿੱਥੇ ਖਾਲਸਾ ਜੀ ਬਹੁਤ ਡਰਾਉਣੇ ਤੇ ਭਿਆਨਕ ਜਮਾਂ ਦਾ ਦਲ ਹੈ, ਜਮ ਇਕੱਠੇ ਹਨ, ਜਿੱਥੇ ਬਹੁਤ ਸਾਰੇ ਜਮ ਹਨ, ਜਮਦੂਤ ਹਨ, ਭਿਆਨਕ ਹਨ, ਡਰਾਉਣੇ ਹਨ, ਦਿਲ ਨੂੰ ਦਹਿਲਾਉਣ ਵਾਲੇ ਜਿਹੜੇ ਜਮਦੂਤ ਹਨ ਉਹ ਉੱਥੇ ਹਨ। ਉੱਥੇ ਦਲਾਂ ਦੇ ਦਲ ਹਨ ਜਮਦੂਤਾਂ ਦੇ। ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਮਹਾਰਾਜ ਕਹਿੰਦੇ ਉੱਥੇ ਤੇਰੇ ਨਾਲ ਵਾਹਿਗੁਰੂ ਦਾ ਨਾਮ ਚੱਲੇਗਾ, ਕਿਉਂਕਿ ਇਹ ਨਾਮ ਨੂੰ ਸੁਣ ਕੇ ਖਾਲਸਾ ਜੀ ਜਮ ਭੱਜ ਜਾਂਦੇ ਹਨ, ਡਰ ਜਾਂਦੇ ਹਨ। ਮਹਾਰਾਜ ਬਚਨ ਕਰਦੇ, ਆਪਾਂ ਸ੍ਰੀ ਰਹਿਰਾਸ ਵਿੱਚ ਰੋਜ਼ ਪੜ੍ਹਦੇ ਹਾਂ, ਸੁਣ ਕੈ ਜਮ ਕੇ ਦੂਤ ਨਾਇ ਤੇਰਾ ਛੱਡ ਜਾਹੇ। ਕਿ ਖਾਲਸਾ ਜੀ ਵਾਹਿਗੁਰੂ ਦਾ ਨਾਮ ਸੁਣ ਕੇ ਹੀ ਜਮ ਜਿਹੜੇ ਨੱਠ ਜਾਂਦੇ ਹਨ, ਭੱਜ ਜਾਂਦੇ ਹਨ। ਸੋ ਸੱਚੇ ਪਾਤਸ਼ਾਹ ਮਹਾਰਾਜ ਸਮਝਾਉਂਦੇ ਆ ਸਾਨੂੰ ਕਿ ਭਾਈ ਨਾਮ ਨੂੰ ਜਪਣਾ ਕਰੋ, ਨਾਮ ਦਾ ਜਪ ਭਜਨ ਕਰੋ। ਇਹ ਜਮ, ਇਹ ਜਿਹੜੇ ਜਮ ਹਨ, ਦੂਤ ਹਨ ਧਰਮ ਰਾਜੇ ਦੇ, ਇਹ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਡਰਦੇ ਹਨ। ਤੇ ਜਿੱਥੇ ਵੱਡੇ ਵੱਡੇ ਦਲ ਹਨ ਜਮਾਂ ਦੇ, ਉੱਥੇ ਵਾਹਿਗੁਰੂ ਜੀ ਦਾ ਨਾਮ ਸਹਾਇਤਾ ਕਰਦਾ ਹੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਜਦੋਂ ਤੂੰ ਪਰਲੋਕ ਨੂੰ ਜਾਣਾ, ਕਈ ਪ੍ਰਕਾਰ ਦੀਆਂ ਤੈਨੂੰ ਮੁਸ਼ਕਲਾਂ ਆਉਣੀਆਂ ਨੇ। ਕਈ ਕਹਿੰਦੇ ਨੇ ਲੈ ਉੱਥੇ ਕਿਹੜਾ ਕਿਸੇ ਦਾ ਸਰੀਰ ਜਾਂਦਾ ਜਿਹੜਾ ਮੁਸ਼ਕਲਾਂ ਆਉਣੀਆਂ, ਪਰ ਖਾਲਸਾ ਜੀ ਉਹ ਮੁਸ਼ਕਲਾਂ ਜਿਹੜਾ ਸਾਡਾ ਸੂਖਸ਼ਮ ਸਰੀਰ ਹੈ ਉਹਨੂੰ ਹੀ ਆਉਂਦੀਆਂ ਨੇ। ਇੱਥੇ ਵੀ ਸਾਡਾ ਉਹੀ ਸੂਖਸ਼ਮ ਸਰੀਰ ਹੀ ਹੈ ਜਿਹੜਾ ਦੁਖੀ ਹੁੰਦਾ, ਤੇ ਉੱਥੇ ਜਾ ਕੇ ਵੀ ਉਹੀ ਦੁਖੀ ਹੁੰਦਾ। ਮਹਾਰਾਜ ਕਹਿੰਦੇ ਬਹੁਤ ਕੋਈ ਭਾਰੀ ਤੈਨੂੰ ਉੱਥੇ ਮੁਸ਼ਕਲ ਆ ਜਾਵੇ, ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਤੇ ਉੱਥੇ ਤੈਨੂੰ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਅੱਖ ਦੇ ਫੋਰ ਤੋਂ ਪਹਿਲਾਂ ਹੀ ਬਚਾ ਲਵੇਗਾ, ਤੇਰਾ ਉਧਾਰ ਕਰ ਦੇਵੇਗਾ, ਭਾਰ ਬਚਾ ਲਵੇਗਾ। ਸੋ ਖਾਲਸਾ ਜੀ ਕਿੱਡੀ ਵੱਡੀ ਮਹਿਮਾ ਹੈ ਨਾਮ ਦੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਬਚਨ ਕਰ ਰਹੇ, ਪੰਜਵੇਂ ਨਾਨਕ ਬਚਨ ਕਰ ਰਹੇ। ਮਹਾਰਾਜ ਨੇ ਕੋਈ ਝੂਠ ਤਾਂ ਨਹੀਂ ਨਾ ਬੋਲਿਆ, ਮਹਾਰਾਜ ਜੀਆਂ ਨੇ ਸੱਚ ਦੱਸਿਆ ਹੈ ਸਭ ਕੁਛ।
ਸੋ ਇਸ ਕਰਕੇ ਗੁਰਮੁਖੋ, ਇਹ ਜਿਹੜਾ ਨਾਮ ਹੈ ਇਹ ਲੋਕ ਵਿੱਚ ਤੇ ਸਹਾਇਤਾ ਕਰਦਾ ਹੀ ਕਰਦਾ, ਇਹ ਪਰਲੋਕ ਵਿੱਚ ਵੀ ਮਦਦਗਾਰ ਹੈ। ਇਸ ਕਰਕੇ ਇਹਨੂੰ ਜਪਿਆ ਕਰੋ। ਅਨਕ ਪੁਨਹ ਚਰਨ ਕਰਤ ਨਹੀਂ ਤਰੈ। ਮਹਾਰਾਜ ਕਹਿੰਦੇ ਭਾਵੇਂ ਅਨੇਕਾਂ ਹੀ ਧਾਰਮਿਕ ਰਸਮਾਂ ਕਰ ਲਓ, ਅਨੇਕਾਂ ਹੀ ਕਰਮਕਾਂਡ ਕਰ ਲਓ, ਕਈ ਕੁਛ ਕਰ ਲਓ, ਪਰ ਪਾਪਾਂ ਤੋਂ ਨਹੀਂ ਬਚਿਆ ਜਾ ਸਕਦਾ। ਹਰ ਕੋ ਨਾਮ ਕੋਟ ਪਾਪ ਪਰਹਰੈ। ਪਰ ਜਿਹੜਾ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਭਜਨ ਕਰਦਾ ਹੈ, ਮਹਾਰਾਜ ਕਹਿੰਦੇ ਉੱਥੇ ਲਿਖਿਆ ਨਾਮ ਹਰ ਕੋ ਨਾਮ ਕੋਟ ਪਾਪ ਪਰਹਰੈ, ਕੋਟ ਭਾਵ ਕਰੋੜ। ਕਹਿੰਦੇ ਜਿਹੜਾ ਵਾਹਿਗੁਰੂ ਜੀ ਦਾ ਨਾਮ ਹੈ ਨਾ, ਉਹ ਕਰੋੜਾਂ ਪਾਪਾਂ ਨੂੰ ਨਾਸ਼ ਕਰਨ ਦੇ ਸਮਰੱਥ ਹੈ। ਉੱਥੇ ਆਪਾਂ ਕਰਮਕਾਂਡ ਕਰ ਲਈਏ, ਹੋਰ ਅਨੇਕਾਂ ਧਾਰਮਿਕ ਪੁਸਤਕਾਂ ਸੰਸਾਰ ਦੀਆਂ ਪੜ੍ਹ ਲਈਏ, ਉਹਦੇ ਨਾਲ ਕੋਈ ਪਾਪ ਨਾਸ ਨਹੀਂ ਹੁੰਦਾ। ਪਰ ਉਸ ਤੋਂ ਉਲਟ ਜੇ ਵਾਹਿਗੁਰੂ ਜੀ ਦਾ ਨਾਮ ਜਪ ਲਈਏ ਤੇ ਕਰੋੜਾਂ ਹੀ ਖਾਲਸਾ ਜੀ ਪਾਪ ਜਿਹੜੇ ਹਨ ਉਹ ਨਾਸ ਹੋ ਜਾਂਦੇ। ਸੋ ਮਹਾਰਾਜ ਸਾਨੂੰ ਸਮਝਾ ਰਹੇ, ਮੱਤ ਦੇ ਰਹੇ ਆ, ਗੁਰਮੁਖ ਨਾਮ ਜਪੋ ਮਨ ਮੇਰੇ। ਹੇ ਗੁਰਮੁਖੋ, ਹੇ ਮੇਰੇ ਗੁਰਮੁਖ ਮਨ, ਤੂੰ ਵਾਹਿਗੁਰੂ ਜੀ ਦੀ ਸ਼ਰਨ ਪੈ, ਉਹ ਸੱਚੇ ਪਾਤਸ਼ਾਹ ਦੇ ਸਨਮੁਖ ਹੋ ਕੇ ਨਾਮ ਜਪਿਆ ਕਰ, ਭਜਨ ਕਰਿਆ ਕਰ। ਤੇ ਉਹ ਭਜਨ ਕਰਨ ਦੇ ਨਾਲ ਕੀ ਪ੍ਰਾਪਤ ਹੋਵੇਗਾ? ਆਮ ਕਰਕੇ ਸੰਸਾਰ ਪੁੱਛਦਾ ਹੈ ਕਿ ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਕੀ ਪਤਾ ਪ੍ਰਾਪਤ ਹੋਵੇਗਾ, ਕੀ ਸੁੱਖ ਮਿਲਣਗੇ? ਤੇ ਮਹਾਰਾਜ ਕਹਿੰਦੇ ਇੱਕ ਸੁੱਖ ਨਹੀਂ ਮਿਲੇਗਾ। ਨਾਨਕ ਪਾਵਹੁ ਸੂਖ ਘਨੇਰੇ। ਘਨੇਰੇ ਖਾਲਸਾ ਜੀ ਬਹੁ ਵਚਨ ਹੈ, ਬਹੁਤ ਸਾਰੇ ਸੁੱਖ ਜਿਹੜੇ ਹਨ ਉਹ ਤੇਰੀ ਝੋਲੀ ਵਿੱਚ ਆ ਪੈਣਗੇ ਜੇ ਤੂੰ ਨਾਮ ਜਪੇਂਗਾ, ਜੇ ਤੂੰ ਵਾਹਿਗੁਰੂ ਵਾਹਿਗੁਰੂ ਦੇ ਨਾਮ ਦਾ ਆਰਾਧਨ ਕਰੇਂਗਾ ਤੇ ਕਰੋੜਾਂ ਹੀ ਜਿਹੜੇ ਸੁੱਖ ਹਨ ਤੇਰੀ ਆਣ ਝੋਲੀ ਵਿੱਚ ਪੈਣਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਨੂੰ ਵਾਰ-ਵਾਰ ਇਹ ਗੱਲ ਕਹਿੰਦੇ ਆ, ਭਾਈ ਗੁਰਮੁਖੋ ਨਾਮ ਜਪੋ, ਨਾਮ ਦੇ ਵਿੱਚ ਬਹੁਤ ਬਰਕਤ ਜੇ, ਨਾਮ ਹੀ ਸੁੱਖ ਦੇਣ ਵਾਲਾ ਜੇ। ਕਈ ਕਹਿੰਦੇ ਸਾਡੇ ਘਰਾਂ ਦੇ ਵਿੱਚ ਕਲਾ ਪਈ ਹੋਈ ਹੈ, ਕਲੇਸ਼ ਪਿਆ ਹੋਇਆ। ਕੋਈ ਕਹਿੰਦਾ ਮੇਰੀ ਘਰ ਵਾਲੀ ਨਾਲ ਨਹੀਂ ਬਣਦੀ, ਕੋਈ ਕਹਿੰਦਾ ਘਰ ਵਾਲੇ ਨਾਲ ਨਹੀਂ ਬਣਦੀ, ਕੋਈ ਕਹਿੰਦਾ ਬੱਚੇ ਨਹੀਂ ਸੁਣਦੇ, ਬੱਚੇ ਆਖੇ ਨਹੀਂ ਲੱਗਦੇ, ਆਪਣੀਆਂ ਮਨਮਰਜ਼ੀਆਂ ਕਰਦੇ ਆ। ਕੋਈ ਕਹਿੰਦਾ ਸਾਡੇ ਘਰ ਵਿੱਚ ਨਸ਼ਾ ਵੜਿਆ ਹੋਇਆ, ਕੋਈ ਕਹਿੰਦਾ ਗਰੀਬੀ ਹੈ, ਕੋਈ ਕਹਿੰਦਾ ਸਾਡੇ ਘਰ ਵਿੱਚ ਕਰਜ਼ਾ ਹੈ, ਤੇ ਕੋਈ ਕਹਿੰਦਾ ਮਾੜੀਆਂ ਸ਼ਕਤੀਆਂ ਦਾ ਪਹਿਰਾ। ਸਾਰਾ ਸਾਰਾ ਦਿਨ ਅਸੀਂ ਜਿਹੜਾ ਰੋਂਦੇ ਹਾਂ, ਝੋਰਾ ਕਰਦੇ ਹਾਂ, ਸਾਡੇ ਘਰੇ ਆਹ ਆ, ਸਾਡੇ ਘਰੇ ਉਹ ਆ। ਤੇ ਖਾਲਸਾ ਜੀ ਮਹਾਰਾਜ ਨੇ ਗੁਰ ਮੰਤਰ ਸਾਨੂੰ ਦਿੱਤਾ, ਜੇ ਕੋਈ ਗੁਰ ਮੰਤਰ ਦਾ ਅਭਿਆਸੀ ਬਣ ਜਾਵੇ, ਕੋਈ ਗੁਰ ਮੰਤਰ ਅੰਮ੍ਰਿਤ ਵੇਲੇ ਉੱਠ ਕੇ ਕੋਈ ਦੋ ਘੰਟੇ, ਕੋਈ ਘੰਟਾ, ਦੋ ਘੰਟੇ, ਤਿੰਨ ਘੰਟੇ ਜਾਪ ਕਰੇ ਦਿਨ ਦੇ ਵਿੱਚ, ਚਾਰ ਘੰਟੇ ਕਰੇ, ਤੇ ਉਹਨੂੰ ਪਤਾ ਲੱਗ ਜਾਵੇਗਾ ਵੀ ਉਹਨਾਂ ਦੇ ਘਰ ਦੇ ਵਿੱਚ ਕੋਈ ਬਰਕਤ ਆਈ ਹੈ ਕਿ ਨਹੀਂ ਆਈ। ਸੋ ਵਾਹਿਗੁਰੂ ਮੰਤਰ ਵਿੱਚ ਏਡਾ ਬਲ ਹੈ, ਏਡੀ ਸ਼ਕਤੀ ਹੈ, ਪਰ ਆਪਾਂ ਜਪਣਾ ਨਹੀਂ। ਜਦੋਂ ਆਪਾਂ ਜਪਦੇ ਨਹੀਂ ਫਿਰ ਸਾਨੂੰ ਪ੍ਰਾਪਤੀ ਨਹੀਂ ਹੁੰਦੀ। ਬਿਨਾਂ ਜਪਣ ਤੋਂ, ਬਿਨਾਂ ਮਿਹਨਤ ਕਰਨ ਤੋਂ ਖਾਲਸਾ ਜੀ ਸੁੱਖ ਨਹੀਂ ਜੇ ਮਿਲਦੇ। ਬਿਨਾਂ ਵਾਹਿਗੁਰੂ ਜੀ ਦਾ ਨਾਮ ਜਪਿਆਂ, ਮਹਾਰਾਜ ਸੱਚੇ ਪਾਤਸ਼ਾਹ ਦੀ ਉਸਤਤ ਮਹਿਮਾ ਕੀਤਿਆਂ ਨਹੀਂ ਜੇ ਪ੍ਰਾਪਤੀ ਹੁੰਦੀ। ਜੇ ਪ੍ਰਾਪਤੀ ਕਰਨੀ ਹੈ ਫਿਰ ਨਾਮ ਜਪਣਾ ਪਵੇਗਾ, ਅੰਮ੍ਰਿਤ ਵੇਲੇ ਜਾਗਣਾ ਪਵੇਗਾ। ਤੇ ਆਪਣਾ ਤੇ ਖਾਲਸਾ ਜੀ ਕੋਈ ਇਹੋ ਜਿਹਾ ਫੰਡਾ ਨਹੀਂ ਕਿ ਆਪਾਂ ਕਿਸੇ ਨੂੰ ਇਹ ਪੁੱਛਣਾ ਦੇਣ ਵਾਲੇ ਹਾਂ ਜਾਂ ਜੋਤਸ਼ੀ ਹਾਂ। ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ ਕਿ ਨਾਮ ਜਪੋ। ਜਿਵੇਂ ਇੱਕ ਹਾਸੋਹੀਣੀ ਗੱਲ ਹੋਈ ਦਾਸ ਨਾਲ।
ਕੋਈ ਚਾਰ ਪੰਜ ਪਹਿਲਾਂ ਦਿਨ ਪਹਿਲਾਂ ਦੀ ਗੱਲ ਹੈ ਕਿ ਇੱਕ ਨਾ ਮੈਨੂੰ ਕਿਸੇ ਨੇ ਫਤਿਹ ਬੁਲਾਈ ਅਤੇ ਦਾਸ ਨੇ ਉਹ ਮੈਸੇਜ ਵੇਖ ਕੇ ਫਤਿਹ ਬੁਲਾਈ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਹਾਂਜੀ ਵਾਹਿਗੁਰੂ ਜੀ ਦੱਸੋ। ਅਤੇ ਉਹਨਾਂ ਨੇ ਨਾ ਮੈਨੂੰ ਆਪਣੇ ਹੱਥ ਦੀ ਫੋਟੋ ਭੇਜਤੀ ਅਤੇ ਮੈਨੂੰ ਕਹਿੰਦੇ ਬਾਬਾ ਜੀ ਆਹ ਮੈਂ ਹੱਥ ਦੀ ਫੋਟੋ ਭੇਜੀ ਆ, ਇਹ ਵੇਖ ਕੇ ਦੱਸਿਓ ਵੀ ਸਾਡੇ ਕ ਕਲਾ ਕਿੰਨਾ ਕੁ ਚਿਰ ਘਰ ਵਿੱਚ ਰਹਿਣੀ ਆ, ਤੁਸੀਂ ਹੱਥ ਵੇਖ ਲੈਂਦੇ ਆ। ਅਤੇ ਉਹ ਮੈਂ ਉਹ ਉਹਨਾਂ ਮਹਾਰਾਜ ਜੀ ਦੀ ਸੁਣ ਕੇ ਅਤੇ ਬੜਾ ਆਪਣੇ ਆਪ 'ਚ ਹੱਸਿਆ ਵੀ, ਘਰਦਿਆਂ ਨੂੰ ਵੀ ਮੈਂ ਦੱਸਿਆ, ਉਹ ਵੀ ਹੱਸੇ ਵੀ ਆਪਣੀ ਖਾਲਸਾ ਜੀ ਜਿਹੜੀ ਦ੍ਰਿਸ਼ਟੀ ਹੈ, ਆਪਣੀ ਬਿਰਤੀ ਹੈ, ਖਲੋਤੀ ਇਹਨਾਂ ਕੰਮਾਂ 'ਚ। ਆਪਾਂ ਮਿਹਨਤ ਕਰਕੇ ਰਾਜੀ ਨਹੀਂ, ਨਾ ਅਸੀਂ ਬਹਿ ਕੇ ਨਾਮ ਜਪਣਾ, ਨਾ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਸੇਵਾ ਉਸਤਤੀ ਕਰਨੀ, ਨਾ ਸੁਣਨੀ, ਅਤੇ ਇਹੋ ਜਿਹੇ ਢਕਵੰਜ ਕਰੀ ਜਾਣੇ, ਇਹਦੇ ਨਾਲ ਕੁਛ ਨਹੀਂ ਜੇ ਪ੍ਰਾਪਤ ਹੁੰਦਾ। ਮਹਾਰਾਜ ਕਹਿੰਦੇ ਕਈ ਕਰੋੜਾਂ ਭਾਵੇਂ ਕੋਈ ਕਰਮ ਕਰ ਲਵੇ, ਸਾਰੇ ਖੋਹੇ ਜਾਂਦੇ ਆ, ਗਾਂਹ ਨਹੀਂ ਜੇ ਜਾਂਦੇ, ਉਹਦੇ ਨਾਲ ਸੁੱਖ ਨਹੀਂ ਜੇ ਮਿਲਦਾ। ਸੋ ਸੁੱਖ ਵਾਹਿਗੁਰੂ ਜੀ ਦੇ ਨਾਮ ਵਿੱਚ ਹੀ ਹਨ। ਜਿਹੜੇ ਗੁਰਮੁਖ ਨਾਮ ਜਪਦੇ, ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵਹੁ ਸੁਖ ਘਨੇਰੇ। ਉਹਨਾਂ ਨੂੰ ਸੁੱਖ ਪ੍ਰਾਪਤ ਹੁੰਦੇ ਆ ਜਿਹੜੇ ਖਾਲਸਾ ਜੀ ਨਾਮ ਜਪਦੇ ਆ। ਆਓ ਮਹਾਰਾਜ ਕਿਰਪਾ ਕਰਨ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਮਹਾਰਾਜ ਨੇ ਜੋ ਮਿਹਰ ਕੀਤੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਖਾਲਸਾ ਜੀ ਹੱਡ ਬੀਤੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਅਤੇ ਉਹ ਕੈਨੇਡਾ ਦੇ ਵਿੱਚ ਰਹਿੰਦਾ ਸਾਰਾ ਪਰਿਵਾਰ, ਪੁਰਾਣੇ ਉੱਥੇ ਗਏ ਹੋਏ ਆ ਅਤੇ ਉਹਨਾਂ ਦਾ ਵੀ ਖਾਲਸਾ ਜੀ ਪ੍ਰੋਪਰਟੀ ਡੀਲਰੀ ਦਾ ਕੰਮ ਹੈ, ਘਰ ਬਣਾਉਂਦੇ ਨੇ, ਜ਼ਮੀਨਾਂ ਖਰੀਦਦੇ ਨੇ ਅਤੇ ਵੇਚਦੇ ਨੇ। ਅਤੇ ਉਹ ਮਹਾਰਾਜ ਨੇ ਕੋਈ ਖੇਡ ਖੇਡਣੀ ਸੀ ਉਹਨਾਂ ਨਾਲ। ਉਹਨਾਂ ਦਾ ਨਾ ਪਹਿਲਾਂ ਪਰਿਵਾਰ ਇਕੱਠਾ ਸੀ, ਫਿਰ ਅਲੱਗ ਅਲੱਗ ਹੋ ਗਏ। ਉਹ ਤਿੰਨ ਭਰਾ ਸੀ ਅਤੇ ਤਿੰਨਾਂ ਦਾ ਪਹਿਲਾਂ ਜਦੋਂ ਇਕੱਠਾ ਕੰਮ ਸੀ ਅਤੇ ਬਹੁਤ ਚੜ੍ਹਦੀ ਕਲਾ ਸੀ। ਇਹ ਜਿਹੜੀ ਭੈਣ ਹੈ, ਇਹਦਾ ਜਿਹੜਾ ਘਰ ਵਾਲਾ ਉਹ ਤਿੰਨਾਂ ਭਰਾਵਾਂ ਦੇ ਵਿੱਚੋਂ ਛੋਟਾ ਹੈ। ਅਤੇ ਜਦੋਂ ਖਾਲਸਾ ਜੀ ਉਹ ਸਾਰੇ ਅੱਡੋ ਅੱਡ ਆਪੋ ਆਪਣਾ ਉਹਨਾਂ ਨੇ ਕਰ ਲਿਆ ਕੰਮ ਕਾਜ, ਅਤੇ ਇਹ ਜਿਹੜਾ ਸੀਗਾ ਇਹਨੇ ਜਦੋਂ ਇਹਦੇ ਕੋਲ ਪੈਸੇ ਸੀ, ਇਹਨੇ ਖਾਲਸਾ ਜੀ ਦੋ ਕੇ ਤਿੰਨ ਘਰ ਖਰੀਦ ਲਏ। ਅਤੇ ਉਹ ਹੁਣ ਜਿੰਨੀ ਸੇਵਿੰਗ ਸੀ ਉੱਥੇ ਲਾ ਲਈ। ਉਹ ਤੋਂ ਬਾਅਦ ਘਰ ਵਿੱਚ ਪੰਗਾ ਪੈ ਗਿਆ, ਭਰਾ ਵੱਖਰੇ ਹੋ ਗਏ। ਪਹਿਲਾਂ ਇਕੱਠੇ ਸੀ ਅਤੇ ਮਾਇਆ ਵੀ ਇਕੱਠੀ ਆਉਂਦੀ ਸੀ, ਰਲ ਮਿਲ ਕੇ ਖਰਚਾ ਹੁੰਦਾ ਸੀ। ਬਾਅਦ ਕੁਛ ਕਾਰਨਾਂ ਕਰਕੇ ਇਹ ਚੱਕਰ ਪੈ ਗਿਆ ਅਤੇ ਉਹਨੇ ਜਿਹੜੀ ਮਾਇਆ ਸੀ ਉਹਦੇ ਕੋਲੇ, ਉਹਨੇ ਉਹਦੇ ਨਾਲ ਘਰ ਖਰੀਦ ਲਏ ਅਤੇ ਹੁਣ ਕੋਲ ਆਪਣੇ ਪੈਸਾ ਨਾ ਬਚਿਆ, ਨਾ ਬੱਚਿਆਂ ਨੂੰ ਕੁਛ ਲੈ ਕੇ ਦੇਣ ਵਾਸਤੇ, ਜੋ ਟੈਕਸ ਵਗੈਰਾ ਪੈਂਦਾ, ਜੋ ਕਈ ਕੁਛ ਖਰਚੇ ਘਰ ਦੇ ਵਿੱਚ ਹੁੰਦੇ, ਉਹੀ ਮਸਾਂ ਉਹਦੇ ਕੋਲੋਂ ਹੁੰਦੇ ਆ ਅਤੇ ਕੋਈ ਪੈਸਾ ਨਹੀਂ ਬਚਦਾ। ਅਤੇ ਉਹ ਵੀ ਵਿਚਾਰਾ ਕਰਜ਼ਾਈ ਹੋ ਗਿਆ ਸੀ, ਕੋਈ ਹੋਰ ਇੱਧਰੋਂ ਉੱਧਰੋਂ ਜਿਹੜੇ ਪੈਸੇ ਦੇਣ ਵਾਲੇ ਸੀ, ਹੁਣ ਘਰ ਖਰੀਦ ਲਏ, ਉਹ ਵਿਕਣ ਨਾ, ਅਤੇ ਇੱਦਾਂ ਦਾ ਚੱਕਰ ਪੈ ਗਿਆ। ਅਤੇ ਖਾਲਸਾ ਜੀ ਦਾਸ ਨੂੰ ਭੈਣ ਨੇ ਦੱਸਿਆ ਸੀਗਾ ਵੀ ਇੱਦਾਂ ਸਾਡੇ ਆਹ ਚੱਕਰ ਪੈ ਗਿਆ, ਜੇ ਤੁਸੀਂ ਕਿਰਪਾ ਕਰੋ ਵੀ ਸਾਨੂੰ ਕੋਈ ਰਸਤਾ ਦੱਸੋ। ਅਤੇ ਦਾਸ ਨੇ ਪੁੱਛਿਆ ਸੀ ਵੀ ਤੁਸੀਂ ਕੀ ਕਰਦੇ ਹੋ? ਤਾਂ ਭੈਣ ਕਹਿੰਦੇ ਵੀ ਮੈਂ ਕਿਸੇ ਨੇ ਮੈਨੂੰ ਦੱਸਿਆ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸ਼ਹੀਦੀ ਦੇਗਾਂ ਕਰਾਓ, ਅਤੇ ਮੈਂ ਕਰਵਾਈਆਂ ਸੀ ਆਪਣਾ ਪਰਿਵਾਰ ਭੇਜ ਕੇ, ਅਤੇ ਮੈਂ ਹੁਣ ਘਰ ਵਿੱਚ ਜੋਤ ਲਾ ਕੇ ਅਤੇ ਚੌਪਈ ਸਾਹਿਬ ਦੇ ਪਾਠ ਕਰਦੀ ਹਾਂ।
ਅਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿਹੜੇ ਵੇਲੇ ਕਰਦੇ ਹੋ? ਕਹਿੰਦੇ ਦੁਪਹਿਰ ਨੂੰ ਕਰਦੀ ਹਾਂ, ਮੈਂ ਚੁਪਹਿਰਾ ਵੀ ਕੱਟਦੀ ਹਾਂ। ਚਲੋ ਮਹਾਰਾਜ ਦੀ ਕਿਰਪਾ ਨਾਲ ਭੈਣ ਸੇਵਾ ਤਾਂ ਕਰਦੇ ਸੀ। ਅਤੇ ਮੈਂ ਉਹਨਾਂ ਨੂੰ ਆਖਿਆ ਵੀ ਮੈਂ ਕਿਹਾ ਤੁਸੀਂ ਕਰੀ ਜਾਓ, ਆਪੇ ਮਹਾਰਾਜ ਕਿਰਪਾ ਕਰਨਗੇ। ਅਤੇ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨੀਂ ਮੈਂ ਉਹਨਾਂ ਨੂੰ ਕਿਹਾ ਵੀ ਅਰਦਾਸ ਕਰਿਆ ਕਰੋ ਸ਼ਹੀਦਾਂ ਅੱਗੇ, ਮਹਾਰਾਜ ਆਪੇ ਕਲਾ ਵਰਤਾਉਣਗੇ, ਆਪੇ ਉਹਨਾਂ ਨੇ ਕਾਰਜ ਕਰ ਦੇਣਾ। ਅਤੇ ਇੱਕ ਦਿਨ ਉਹਨਾਂ ਦਾ ਅਚਾਨਕ ਦਾਸ ਨੂੰ ਫੋਨ ਆਇਆ, ਕੋਈ ਤਿੰਨ ਚਾਰ ਮਹੀਨੇ ਪਹਿਲਾਂ ਦੀ ਇਹ ਗੱਲ ਹੈ, ਅਤੇ ਸ਼ਾਇਦ ਪੰਜ ਹੀ ਹੋ ਗਏ ਹੁਣ ਜਾਂ ਛੇ ਹੋ ਗਏ ਹੁਣ ਮਹੀਨੇ, ਮੈਨੂੰ ਵਿਸਰ ਗਿਆ। ਉਹਨਾਂ ਨੇ ਮੈਨੂੰ ਫੋਨ ਕੀਤਾ, ਦਾਸ ਫਰੀ ਸੀ, ਮੈਂ ਚੁੱਕ ਲਿਆ। ਅਤੇ ਉਹ ਮੈਨੂੰ ਕਹਿੰਦੇ ਵੀ ਵੀਰ ਜੀ ਦੱਸੋ ਵੀ ਮੈਂ ਤਾਂ ਹੁਣ ਚੁਪਹਿਰੇ ਵੀ ਕੱਟ ਰਹੀ ਹਾਂ, ਸੇਵਾ ਵੀ ਕਰਦੀ ਪਈ ਹਾਂ, ਅਤੇ ਪਰ ਕੋਈ ਹੱਲ ਨਹੀਂ ਹੋਣ ਡਿਆ, ਕੋਈ ਘਰ ਸਾਡਾ ਸੇਲ ਨਹੀਂ ਹੋ ਰਿਹਾ, ਅਤੇ ਕਿਰਪਾ ਕਰੋ ਕੋਈ ਰਾਹ ਦੱਸੋ। ਅਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਨਾ ਦਾਸ ਉੱਦਣ ਅਚਾਨਕ ਹੀ ਬ੍ਰਹਮ ਕਵਚ ਦਾ ਜਾਪ ਜਿਹੜਾ ਸੀ ਪਿੱਛੇ ਚੱਲਦਾ ਸੀ, ਤੋ ਮੇਰੀ ਉੱਦਾਂ ਹੀ ਬਿਰਤੀ ਵਿੱਚ ਆਇਆ, ਮੈਂ ਕਿਹਾ ਵੀ ਤੁਸੀਂ ਬ੍ਰਹਮ ਕਵਚ ਦਾ ਪਾਠ ਕਰ ਲਓਗੇ, ਅਤੇ ਜੇ ਤੁਸੀਂ ਕਰ ਸਕਦੇ ਹੋ ਮੈਂ ਤੁਹਾਨੂੰ ਭੇਜ ਦਾਂ, ਤੁਸੀਂ ਮੈਨੂੰ ਬੋਲ ਕੇ ਭੇਜੋ, ਜੇ ਸ਼ੁੱਧ ਪੜ੍ਹਦੇ ਹੋਏ ਤਾਂ ਮੈਂ ਤੁਹਾਨੂੰ ਕਹਿ ਦਾਂਗਾ ਇਹ ਪੜ੍ਹ ਲਿਆ ਕਰੋ। ਅਤੇ ਖਾਲਸਾ ਜੀ ਮੈਂ ਨਾ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਤਾਂ ਮੈਨੂੰ ਵਿਸਰ ਗਿਆ ਉਹਨਾਂ ਨੂੰ ਭੇਜਣਾ, ਮੈਂ ਭੇਜਿਆ ਹੀ ਨਾ। ਅਤੇ ਉਹ ਉਹਨਾਂ ਨੇ ਵੀ ਮੰਗਿਆ ਨਾ, ਮੈਂ ਵੀ ਨਾ ਭੇਜਿਆ। ਹਫ਼ਤਾ ਬਤੀਤ ਹੋ ਗਿਆ। ਹਫ਼ਤੇ ਬਾਅਦ ਨਾ ਉਹ ਭੈਣ ਨੇ ਦਾਸ ਨੂੰ ਮੈਸੇਜ ਕੀਤਾ ਵੀ ਵੀਰ ਜੀ ਵੀ ਇੱਦਾਂ ਇੱਦਾਂ ਚੱਕਰ ਹੈ, ਘਰ ਸਾਡਾ ਵਿਕਦਾ ਨਹੀਂ, ਪਰ ਰਾਤੀ ਮੈਨੂੰ ਇੱਕ ਸੁਪਨਾ ਆਇਆ, ਮੈਂ ਰਾਤ ਉੱਠੀ ਸਾਂ ਅਤੇ ਉਦੋਂ ਮੈਂ ਬਾਣੀ ਪੜ੍ਹ ਕੇ ਫਿਰ ਸੌਂ ਗਈ। ਜਦੋਂ ਫਿਰ ਸੁੱਤੀ ਮੈਨੂੰ ਸੁਪਨਾ ਆਇਆ ਵੀ ਇੱਕ ਬਾਣੀ ਦੀਆਂ ਪੰਕਤੀਆਂ ਨੇ ਅਤੇ ਉਹ ਮੈਨੂੰ ਬਾਬਾ ਜੀ ਕਹਿ ਰਹੇ ਆ ਵੀ ਇਹ ਪੜ੍ਹੋ, ਇਹ ਵਾਲਾ ਜਿਹੜਾ ਸ਼ਬਦ ਪੜ੍ਹੋ ਅਤੇ ਮਹਾਰਾਜ ਤੁਹਾਡੇ ਕਾਰਜ ਫਤਿਹ ਕਰਨਗੇ। ਅਤੇ ਖਾਲਸਾ ਜੀ ਉਹ ਕਿਹੜਾ ਕਾਰਜ, ਇਹ ਕਿਹੜੇ ਸ਼ ਤੁਕਾਂ ਸੀਗੀਆਂ, ਉਹ ਬ੍ਰਹਮ ਕਵਚ ਦੀਆਂ ਤੁਕਾਂ ਸਨ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਇਹ ਮੈਨੂੰ ਵਿਸਰ ਗਿਆ ਕਿਹੜੀਆਂ ਪੰਕਤੀਆਂ ਸੀ ਬੋਲਦੇ, ਉਹ ਬ੍ਰਹਮ ਕਵਚ ਦੀਆਂ ਪੰਕਤੀਆਂ। ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਕਿਹਾ ਇਹ ਬ੍ਰਹਮ ਕਵਚ ਵਿੱਚ ਆਉਂਦੀਆਂ ਅਤੇ ਮੈਂ ਤੁਹਾਨੂੰ ਇਹੀ ਦੱਸ ਰਿਹਾ ਸਾਂ। ਉਹ ਗੁਰੂ ਸਾਹਿਬ ਦੀ ਐਡੀ ਕਿਰਪਾ ਹੋਈ, ਸ਼ਹੀਦਾਂ ਨੇ ਐਡੀ ਕਲਾ ਵਰਤਾਈ, ਖਾਲਸਾ ਜੀ ਦਾਸ ਨੇ ਉਹਨਾਂ ਨੂੰ ਭੇਜਿਆ ਅਤੇ ਉਹਨਾਂ ਨੇ ਸਵਾ ਮਹੀਨਾ ਹੀ ਅਜੇ ਬ੍ਰਹਮ ਕਵਚ ਦਾ ਜਾਪ ਕੀਤਾ ਸੀ, ਸਿਰਫ ਇਕੱਲੇ ਸ਼ਵ ਸਵਾ ਮਹੀਨਾ ਹੀ। ਅਤੇ ਸਵੇ ਸਵਾ ਮਹੀਨੇ ਦੇ ਵਿੱਚ ਹੀ ਖਾਲਸਾ ਜੀ ਉਹਨਾਂ ਦੇ ਦੋਵਾਂ ਘਰਾਂ ਦੀ ਜਿਹੜੀ ਸੇਲ ਦਾ ਔਫਰ ਸੀ, ਉਹਨਾਂ ਨੂੰ ਜਿਹੜੇ ਬੰਦਿਆਂ ਨੇ ਖਰੀਦਣਾ ਸੀ ਉਹ ਉਹਨਾਂ ਨੂੰ ਮਿਲ ਗਏ ਸੀ। ਅਤੇ ਮ ਬਾਬਾ ਦੀਪ ਸਿੰਘ ਸਾਹਿਬ ਨੇ ਐਡੀ ਕਲਾ ਵਰਤਾਈ ਕਿ ਉਹ ਚੁਪਹਿਰਾ ਕੱਟਦੇ ਸੀਗੇ, ਬਾਣੀ ਪੜ੍ਹਦੇ ਸੀਗੇ, ਬਾਬਾ ਦੀਪ ਸਿੰਘ ਸਾਹਿਬ 'ਤੇ ਸ਼ਰਧਾ ਭਾਵਨਾ ਰੱਖਦੇ ਸੀ, ਅਤੇ ਬਾਬਾ ਦੀਪ ਸਿੰਘ ਸਾਹਿਬ ਨੇ ਫਿਰ ਉਹਨਾਂ ਦਾ ਮੋਰਚਾ ਵੀ ਖਾਲਸਾ ਜੀ ਫਤਿਹ ਕੀਤਾ। ਅਤੇ ਇੱਕ ਤਾਂ ਇਹ ਕਾਰਜ ਹੋਇਆ ਕਿ ਬ੍ਰਹਮ ਕਵਚ ਦਾ ਜਾਪ ਹੁਣ ਉਹ ਲਗਾਤਾਰ ਕਰਦੇ ਆ, ਉਹਨਾਂ ਨੇ ਛੱਡਿਆ ਹੀ ਨਹੀਂ, ਬਾਅਦ ਵਿੱਚ ਕਰਦੇ ਹੀ ਰਹੇ। ਅਤੇ ਮਹਾਰਾਜ ਦੀ ਕਿਰਪਾ ਨਾਲ ਦੋ ਘਰ ਸੇਲ ਹੋ ਗਏ, ਇੱਕ ਰਹਿੰਦਾ ਸੀ। ਅਤੇ ਭੈਣ ਕਹਿੰਦੀ ਮੈਨੂੰ ਇਹ ਵੀ ਭਰੋਸਾ ਵੀ ਇਹ ਵੀ ਹੋ ਜਾਣਾ। ਫਿਰ ਉਸ ਤੋਂ ਬਾਅਦ ਖਾਲਸਾ ਜੀ ਉਹਨਾਂ ਦੇ ਇੱਕ ਉਹਨਾਂ ਦੀ ਬੱਚੀ ਹੈ, ਅਤੇ ਉਹ ਘਰ ਵਿੱਚ ਡਰਦੀ ਸੀ ਰਾਤ ਨੂੰ, ਉਹਨੇ ਡਰ ਕੇ ਉੱਠਣਾ। ਅਤੇ ਉਹਨਾਂ ਨੇ ਭੈਣ ਦੱਸਦੀ ਹੈ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੀ ਜਿਹੜੀ ਜੋਤ ਲਾਉਂਦੀ ਸਾਂ, ਅਤੇ ਕਹਿੰਦੇ ਮੈਂ ਨਾ ਫਿਰ ਰਾਤ ਨੂੰ ਕੀ ਕਰਨਾ, ਜੋਤ ਦਾ ਘਿਓ ਥੋੜ੍ਹਾ ਜਿਹਾ ਲੈ ਕੇ ਅਤੇ ਆਪਣੀ ਬੱਚੀ ਦੇ ਨਾ ਸਿਰ 'ਤੇ ਲਾ ਦੇਣਾ।
ਅਤੇ ਮਹਾਰਾਜ ਦੀ ਕਿਰਪਾ ਨਾਲ ਉਸ ਦਿਨ ਤੋਂ ਬਾਅਦ ਉਹ ਡਰਨੋਂ ਵੀ ਹਟ ਗਈ। ਅਤੇ ਫਿਰ ਭੈਣ ਕਹਿੰਦੀ ਜਿਹੜਾ ਜਲ ਸੀ ਵੀ ਮੈਂ ਰੱਖਦੀ ਹੁੰਦੀ ਜਿੱਥੇ ਬਾਣੀ ਚੱਲਦੀ ਸੀ, ਉਹ ਜਲ ਮੈਂ ਆਪਣੀ ਬੱਚੀ ਨੂੰ ਛਕਾਉਣਾ, ਸਾਰੇ ਘਰ ਵਿੱਚ ਛਿੱਟਾ ਦੇਣਾ। ਉਸ ਦਿਨ ਤੋਂ ਬਾਅਦ ਉਹ ਡਰਨੋਂ ਵੀ ਹਟ ਗਈ ਅਤੇ ਮਹਾਰਾਜ ਦੀ ਕਿਰਪਾ ਵਰਤ ਗਈ। ਬੜੀ ਬਾਬਾ ਦੀਪ ਸਿੰਘ ਸਾਹਿਬ ਸਾਡੇ 'ਤੇ ਕਿਰਪਾ ਕੀਤੀ। ਸਾਡੇ 'ਤੇ ਜਿਹੜਾ ਕਰਜ਼ਾ ਸੀ ਮਹਾਰਾਜ ਨੇ ਸਾਰਾ ਹੀ ਲਾਹ ਤਾ। ਉਹ ਘਰ ਸੇਲ ਹੋਣ ਕਰਕੇ ਸਾਰੇ ਕਾਰਜ ਸਫਲੇ ਹੋ ਗਏ। ਸੋ ਸ਼ਹੀਦ ਖਾਲਸਾ ਜੀ ਕਿਰਪਾ ਕਰਦੇ ਆ, ਮਹਾਰਾਜ ਬੜੀ ਕਿਰਪਾ ਕਰਦੇ ਆ। ਪਰ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਅੱਗੇ ਅਰਦਾਸਾਂ, ਕਈ ਐਵੇਂ ਆ ਖਾਲਸਾ ਜੀ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਐਵੇਂ ਹੀ ਮਾੜਾ ਆਖੀ ਜਾਂਦੇ। ਜਿਵੇਂ ਕੱਲ੍ਹ ਪਰਸੋਂ ਇੱਕ ਬੰਦਾ ਸੀ, ਉਹ ਕਹਿੰਦਾ ਮੈਂ ਤਾਂ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਲਾਉਂਦਾ, ਪਹਿਲਾਂ ਮੈਂ ਗੁਰੂ ਨਾਨਕ ਸਾਹਿਬ ਦੇ ਨਾਂ ਦੀ ਲਾਉਂਦਾ ਸਾਂ, ਉਹ ਫਿਰ ਮੈਂ ਬੰਦ ਕਰਤੀ, ਹੁਣ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀ ਲਾਉਂਦਾ। ਅਤੇ ਮੈਂ ਉਹਨੂੰ ਪੁੱਛਿਆ ਵੀ ਮੈਂ ਕਿਹਾ ਉਹ ਕਿਉਂ ਬੰਦ ਕੀਤੀ? ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਇਹਨਾਂ 'ਚ ਜ਼ਿਆਦਾ ਸ਼ਕਤੀ ਆ। ਅਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਮੂਰਖਾ ਵੀ ਬਾਬਾ ਦੀਪ ਸਿੰਘ ਸਾਹਿਬ ਸਿੱਖ ਨੇ ਅਤੇ ਗੁਰੂ ਗੁਰੂ ਨਾਨਕ ਸਾਹਿਬ ਨੇ, ਇਹਦੇ ਗੁਰੂ ਨੇ ਸਾਨੂੰ ਸ਼ਕਤੀਆਂ ਬਲ ਬਖਸ਼ਿਆ ਵੀ ਸਿੱਖਾਂ ਨੂੰ, ਵੀ ਸਿੱਖਾਂ ਦੇ ਵਿੱਚ ਸਾਰਿਆਂ ਦੇ ਵਿੱਚ ਤਾਕਤਾਂ ਹੋਣਗੀਆਂ, ਸਾਰੇ ਸੰਸਾਰ ਨੂੰ ਦਾਤਾਂ ਦੇਣ ਵਾਲੇ ਹੋਣਗੇ। ਮਹਾਰਾਜ ਨੇ ਕਿਸੇ ਆਪਣੇ ਸਿੱਖ ਨੂੰ ਨੀਵਾਂ ਨਹੀਂ ਆਖਿਆ, ਆਪਣੇ ਤੋਂ ਉੱਚੇ ਆਖੇ ਆ। ਅਤੇ ਗੁਰੂ ਨਾਨਕ ਸਾਹਿਬ ਵਰਗਾ ਗੁਰੂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗਾ ਸ਼ਕਤੀਸ਼ਾਲੀ ਕੋਈ ਹੋਰ ਹੋ ਹੀ ਨਹੀਂ ਸਕਦਾ। ਕੋਈ ਵੀ ਹੋਵੇ ਖਾਲਸਾ ਜੀ, ਵੱਡੇ ਤੋਂ ਵੱਡਾ ਕਿਉਂ ਨਾ ਹੋਵੇ, ਪਰ ਜਿੱਥੇ ਗੁਰੂ ਨਾਨਕ ਸਾਹਿਬ ਹਨ ਉੱਥੇ ਕਿਸੇ ਦੀ ਪਹੁੰਚ ਨਹੀਂ। ਜਿੱਥੇ ਕਲਗੀਧਰ ਮਹਾਰਾਜ ਦੀ ਪਹੁੰਚ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹੁੰਚ ਹੈ, ਉੱਥੇ ਕਿਸੇ ਦੀ ਪਹੁੰਚ ਨਹੀਂ। ਇਹ ਤੇ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਬਲ ਬਖਸ਼ਿਆ, ਵਰ ਬਖਸ਼ਿਆ ਗੁਰੂ ਰਾਮਦਾਸ ਮਹਾਰਾਜ ਨੇ ਕਿ ਬਾਬਾ ਦੀਪ ਸਿੰਘ ਸਾਹਿਬ ਤੁਹਾਡੇ ਕੋਲ ਸਾਡੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਹੋਣਗੀਆਂ ਤੇ ਜਿਹਨੂੰ ਮਰਜ਼ੀ ਵੰਡੀ ਜਾਇਓ। ਇਸ ਕਰਕੇ ਉਹਨਾਂ ਸ਼ਹੀਦਾਂ ਦੇ ਵਿੱਚ ਬਰਕਤ ਹੈ। ਪਰ ਗੁਰੂ ਖਾਲਸਾ ਜੀ ਸਭ ਤੋਂ ਵੱਡਾ, ਗੁਰੂ ਵਰਗਾ ਨਹੀਂ ਕੋਈ ਬਣ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਉੱਚਾ ਸ਼੍ਰੋਮਣੀ ਕੋਈ ਨਹੀਂ ਹੈ। ਸੋ ਇਸ ਕਰਕੇ ਮਹਾਰਾਜ ਨੂੰ ਨਾ ਮਾੜਾ ਆਖਿਆ ਕਰੋ। ਮਹਾਰਾਜ ਕਰਕੇ ਹੀ ਬਾਬਾ ਦੀਪ ਸਿੰਘ ਸਾਹਿਬ ਹੁਣੀ ਆ ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਜੁੜ ਕੇ ਸਾਰੇ ਸੁੱਖ ਲਈਏ ਅਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੱਚੇ ਪਾਤਸ਼ਾਹ ਦੇ ਸਿੱਖ ਨੇ, ਇਹਨਾਂ ਵਿੱਚ ਵੱਡੀਆਂ ਵੱਡੀਆਂ ਕਰਾਮਾਤਾਂ ਗੁਰੂ ਕਰਕੇ ਵਰਤੀਆਂ ਹਨ। ਬਾਬਾ ਜੀ ਬਾਬਾ ਬੁੱਢਾ ਸਾਹਿਬ ਵਰਗੇ ਪੁੱਤਰਾਂ ਦੇ ਦਾਨੀ, ਜਿਨ੍ਹਾਂ ਦੇ ਦਰੋਂ ਅੱਜ ਵੀ ਖਾਲਸਾ ਜੀ ਕੋਈ ਅਰਦਾਸ ਸ਼ਰਧਾ ਭਾਵਨਾ ਨਾਲ ਕਰੇ ਤੇ ਉਹਨੂੰ ਪੁੱਤਰ ਪ੍ਰਾਪਤ ਹੁੰਦੇ ਆ। ਸੋ ਇਹ ਮਹਾਰਾਜ ਦੀਆਂ ਖੇਡਾਂ ਹਨ ਅਤੇ ਸੱਚੇ ਪਾਤਸ਼ਾਹ ਦੇ ਚਰਨੀ ਜੁੜੀਏ। ਹੱਡ ਹੱਡ ਬੀਤੀ ਸੀ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਦੇ ਦਾਤੇ ਹਨ, ਸਾਰਿਆਂ ਨੂੰ ਸੁੱਖ ਦੇਣ ਵਾਲੇ ਹਨ। ਅਤੇ ਬਾਕੀ ਜਿਹੜਾ ਖਾਲਸਾ ਜੀ ਸ਼ਾਹਪੁਰ ਜਾਜਨ ਘਰ ਬਣ ਰਿਹਾ, ਉਹਦੀਆਂ ਨੀਹਾਂ ਕੰਪਲੀਟ ਹੋ ਗਈਆਂ ਸੀ, ਵਿੱਚ ਮਿੱਟੀ ਪਾ ਰਹੇ ਹਾਂ ਅਤੇ ਮਿੱਟੀ ਉਹਨਾਂ ਕੋਲ ਥੋੜ੍ਹੀ ਹੈਗੀ ਸੀਗੀ, ਬਾਕੀ ਖਾਲਸਾ ਜੀ ਮੁੱਲ ਲੈਣੀ ਹੈ। ਅਤੇ ਜੇ ਕੋਈ ਗੁਰਮੁਖ ਸੇਵਾ ਕਰਨੀ ਚਾਹੁੰਦਾ ਤਾਂ ਜ਼ਰੂਰ ਦੱਸਿਓ, ਅਤੇ ਕਿਉਂਕਿ ਦਾਸ ਕੋਲੇ ਸੇਵਾ ਆਈ ਨਹੀਂ ਹੈ, ਉਸ ਘਰ ਵਾਸਤੇ ਬਹੁਤ ਘੱਟ ਸੇਵਾ ਪਹੁੰਚੀ ਹੈ। ਅਤੇ ਪਰ ਜੇ ਕੋਈ ਸੇਵਾ ਗੁਰਮੁਖ ਪਿਆਰਾ ਕਰਨੀ ਚਾਹਵੇ, ਜਿਵੇਂ ਤੁਸੀਂ ਸੁਣਦੇ ਹੋ, ਸਰਵਣ ਕਰਦੇ ਹੋ, ਜੇ ਤੁਹਾਨੂੰ ਲੱਗਦਾ ਹੈ ਕਿ ਕਾਂ ਕੋਈ ਬੰਦਾ ਜਿਹੜਾ ਸੇਵਾ ਕਰ ਸਕਦਾ, ਕੋਈ ਤੁਹਾਡੇ ਰਿਸ਼ਤੇਦਾਰੀ 'ਚ ਕੋਈ ਯਾਰ ਮਿੱਤਰ, ਜਿਹੜੇ ਕੋਈ ਗੁਰਮੁਖ ਪਿਆਰੇ ਜਿਹੜੇ ਦਸਵੰਧ ਕੱਢਦੇ ਹਨ, ਉਹਨਾਂ ਤੱਕ ਬੇਨਤੀ ਕਰ ਸਕਦੇ ਹੋ। ਮੈਂ ਚਾਹੁੰਦਾ ਕਿ ਕਿਸੇ ਗਰੀਬ ਦਾ ਘਰ ਬਣ ਜਾਵੇ, ਉਹਦੀ ਛੱਤ ਪੈ ਜਾਵੇ ਅਤੇ ਖਾਲਸਾ ਜੀ ਉਹਦੇ ਵਰਗਾ ਸੁੱਖ ਨਹੀਂ। ਆਪਾਂ ਸਾਰੇ ਛੱਤਾਂ ਥੱਲੇ ਰਹਿੰਦੇ ਹਾਂ ਅਤੇ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।